ਡੀਸੀ ਆ ਸਕਦੇ ਨੇ।
ਅੱਛਾ।
ਹਾਂ, ਵੀ ਫੋਟੋ ਜਮਾ ਐਨ ਘਰੇ ਅੰਦਰ ਲੱਗੀ ਹੋਵੇ ਲੋਬੀ 'ਚ, ਜਿਹੜੇ ਦੇਖ ਕੇ ਹੀ ਮੁੜ ਜਾਣ ਉਹ।
ਉਹ ਮੇਰੀ ਭੋਲੀ ਮਾਂ, ਫੋਟੋਆਂ ਪੇਟੀ 'ਚ ਰੱਖਣ ਨੂੰ ਨਹੀਂ ਹੁੰਦੀਆਂ।
ਉਹ ਕਈ ਵਾਰੀ ਉਹ ਪੁਲਿਸ ਵਾਲੇ ਬਣ ਕੇ ਆ ਸਕਦੇ ਨੇ ਵਰਦੀ 'ਚ, ਕਈ ਵਾਰ ਸਿਵਲ ਆ ਜਾਣਗੇ, ਕਈ ਵਾਰ ਲੇਡੀ ਆ ਜਾਂਦੀ ਹੈ। ਹੈਂ?
ਇਨਕੁਆਇਰੀ ਵਾਲਿਆਂ ਨੂੰ ਪ੍ਰੂਫ ਚਾਹੀਦੇ ਆ ਜ਼ਿਆਦਾ।
ਹਾਂ, ਜਦੋਂ ਆ ਕੇ ਦੇਖ ਗਏ ਓਦੀ ਕੰਮ ਫਿੱਟ।
ਹੂੰ।
ਹਾਂ, ਹੋਰ ਨਾ ਮੈਂ ਮੈਨੂੰ ਕਿਹਾ, ਕਹਿੰਦਾ ਭਰਪੂਰ ਸਿਆਂ, ਮੈਂ ਕਹਿੰਦਾ ਪੱਕਾ ਐ ਐ ਹੱਥ ਕਰਕੇ ਕਹਿੰਦਾ ਪੱਕਾ ਵਾਅਦਾ ਤੇਰੇ ਨਾਲ, ਪੱਕਾ ਵਾਅਦਾ ਕਹਿੰਦਾ ਤੇਰੇ ਨਾਲ।
ਅੱਛਾ ਜੀ।
ਹੂੰ, ਕੁੜੀ ਕਹਿੰਦਾ ਨੌਕਰੀ ਤੇ ਉਹਦੀ ਚੜਾ ਦੂੰ, ਆਧਾਰ ਕਾਰਡ, ਪਿੰਨ ਕਾਰਡ ਤੇ ਉਹ ਕੰਜਰ ਦਾ ਰਾਸ਼ਨ ਕਾਰਡ। ਹੂੰ।
ਠੀਕ ਹੈ।
ਰਾਸ਼ਨ ਕਾਰਡ ਦੇ ਉੱਪਰ ਕਹਿੰਦਾ ਸਾਰਾ ਕੁਝ ਲੱਗ ਜੇ, ਨਾਂ ਚੜ ਜੇ ਤੇਰਾ ਵੀ ਲੜਕੀ ਦਾ ਪਿਤਾ ਮੈਂ ਆ ਤੇ ਮੇਰੇ ਘਰ ਦੇ ਤੂੰ ਆ ਭਾਈ।
ਉਹ ਫਿਰ ਨਾਮ ਅਟੈਚ ਹੋ ਜਾਊਗਾ ਨਾ, ਵਾਈਫ ਆਫ ਭਰਪੂਰ ਸਿੰਘ।
ਹੈ? ਹਾਂ, ਬੇਫੋਫ।